ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਸਾਂਝੇ ਤੌਰ ਤੇ ਆਯੁਰਵੈਦਿਕ ਕਾਲਜ, ਆਯੁਰਵੈਦਿਕ ਹਸਪੀਟਲ, ਆਯੁਰਵੈਦਿਕ ਫਾਰਮੇਸੀ, ਜਿਹੜਾ ਵੀ ਆਯੁਰਵੈਦਿਕ ਦਾ ਨੈਟਵਰਕ ਹੈ, ਉਸ ਦੇ ਵਿੱਚ ਕੰਮ ਕਰਦੇ ਜਿਹੜੇ ਕਲਾਸ 4, ਕਲਾਸ 3, ਅਦਰ ਕੈਟਾਗਰੀ ਦੇ ਜਿਹੜੇ ਮੁਲਾਜ਼ਮ ਨੇ, ਈਵਨ ਡਾਕਟਰ ਵੀ ਨੇ ਜਿਹੜੇ, ਉਹਨਾਂ ਨੂੰ ਪਿਛਲੇ 3 ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਜਾਣਕਾਰੀ ਸਾਨੂੰ ਇਹ ਪ੍ਰਾਪਤ ਹੋਈ ਹੈ ਕਿ ਤਨਖਾਹ ਇਸ ਕਰਕੇ ਨਹੀਂ ਦੇ ਰਹੇ, ਇਹਨਾਂ ਤੇ ਇੱਕ ਕੰਡੀਸ਼ਨ ਲਾਤੀ ਵੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਹੁਸ਼ਿਆਰਪੁਰ ਸਰਕਾਰ ਨੇ ਖੋਲ੍ਹੀ ਹੈ ਤੇ ਤੁਸੀਂ ਉਹਦੇ ਵਿੱਚ ਆਪਣੀਆਂ ਆਪਸ਼ਨਾਂ ਦਿਓ ਤੇ ਉਹਦੇ ਵਿੱਚ ਜਾਓ। ਕਰਮਚਾਰੀਆਂ ਨੇ ਬਕਾਇਦਾ ਤੌਰ ਤੇ ਲਿਖ ਕੇ ਦੇ ਦਿੱਤਾ ਵੀ ਅਸੀਂ ਪਿੱਤਰੀ ਰਾਜ 'ਚ ਰਹਾਂਗੇ, ਅਸੀਂ ਯੂਨੀਵਰਸਿਟੀ ਦੇ ਵਿੱਚ ਸ਼ਿਫਟ ਨਹੀਂ ਹੋਣਾ। ਇਸ ਕਰਕੇ ਜਿਹੜੀ ਮੈਨੇਜਮੈਂਟ ਹੈ ਆਯੁਰਵੈਦਿਕ ਦੀ, ਉਹਨਾਂ ਨੇ ਇਹਨਾਂ ਦੀਆਂ ਤਨਖਾਹ ਜਿਹੜੀਆਂ ਨੇ 3 ਮਹੀਨੇ ਦੀਆਂ, ਚੌਥਾ ਮਹੀਨਾ ਲੱਗਿਆ ਹੋਇਆ, ਰੋਕ ਲਈਆਂ ਔਰ ਇਹ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਵੀ ਚੈੱਕ ਰਾਹੀਂ ਤਨਖਾਹ ਲਓ। ਚੈੱਕ ਸਿਸਟਮ ਜਿਹੜਾ ਹੈ ਉਹ ਸਟੇਟ ਗੌਰਮੈਂਟ ਦੇ ਵਿੱਚ ਲਾਗੂ ਨਹੀਂ ਹੁੰਦਾ ਔਰ ਇਹ ਕਰਮਚਾਰੀ ਜਿਹੜੇ ਨੇ ਆਯੁਰਵੈਦਾ ਦੇ, ਇਹ ਉੱਥੇ ਜਾਣਾ ਨਹੀਂ ਚਾਹੁੰਦੇ। ਇਸ ਲਈ ਉਹ ਪ੍ਰੋਟੈਸਟ ਅਸੀਂ ਅੱਜ ਇੱਥੇ ਕਰ ਰਹੇ ਹਾਂ ਵੀ 3 ਮਹੀਨੇ ਦੀਆਂ ਤਨਖਾਹ ਦਿਓ ਔਰ ਜਿਹੜਾ ਜ਼ਬਰਦਸਤੀ ਤਰੀਕੇ ਨਾਲ ਤੁਸੀਂ ਸਾਨੂੰ ਫੋਰਸਲੀ ਯੂਨੀਵਰਸਿਟੀ 'ਚ ਭੇਜਣਾ ਚਾਹੁੰਦੇ ਹੋ, ਉਹਦੇ ਵਿੱਚ ਅਸੀਂ ਨਹੀਂ ਜਾਣਾ। ਉਹ ਪ੍ਰੋਟੈਸਟ ਸਾਡਾ ਜਿਹੜਾ ਹੈ ਅੱਜ ਹੈ। ਥੋੜ੍ਹੀ ਦੇਰ ਤੱਕ ਅਸੀਂ ਇੱਕ ਨਵਾਂ ਐਲਾਨ ਵੀ ਕਰਾਂਗੇ ਕਿ ਜੇ ਤਨਖਾਹਾਂ ਕੱਲ੍ਹ ਤੱਕ ਜਾਰੀ ਨਾ ਹੋਈ, ਤੁਹਾਡੇ ਮੀਡੀਆ ਰਾਹੀਂ ਮੈਂ ਇਹ ਰਿਕੁਐਸਟ ਕਰਨੀ ਚਾਹੁੰਦਾ ਮਾਨਯੋਗ ਸਿਹਤ ਮੰਤਰੀ ਨੂੰ, ਪਟਿਆਲੇ ਦੇ ਨੇ, ਉਹ ਇਲੈਕਸ਼ਨ ਵੀ ਲੜ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਿਹਨਾਂ ਨੂੰ 3 ਮਹੀਨੇ ਦੀ ਤਨਖਾਹ ਨਾ ਮਿਲੇ, ਬੱਚਿਆਂ ਦੀ ਪੜ੍ਹਾਈ ਦਾ ਇਸ਼ੂ ਹੋਵੇ, ਘਰ ਦੇ ਮਹਿੰਗਾਈ ਦੇ ਵਿੱਚ ਹਾਲਤ ਘਰ ਚਲਾਉਣ ਦਾ ਇਸ਼ੂ ਹੋਵੇ ਤੇ ਉੱਧਰਲੇ ਪਾਸੇ ਮਾਨਯੋਗ ਸਿਹਤ ਮੰਤਰੀ ਦਾ ਧਿਆਨ ਨਾ ਦਿੱਤਾ ਜਾਣਾ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਜੇ ਕੱਲ੍ਹ ਤੱਕ ਤਨਖਾਹਾਂ ਇਹਨਾਂ ਸਾਰੇ ਆਯੁਰਵੈਦਿਕ ਕਰਮਚਾਰੀਆਂ ਦੀਆਂ, ਅਧਿਕਾਰੀਆਂ ਦੀਆਂ ਨਾ ਪਈਆਂ ਤੇ ਫਿਰ ਪਰਸੋਂ ਅਸੀਂ ਇੱਕ ਪ੍ਰੋਟੈਸਟ ਜਿਹੜਾ ਹੈ ਉਹ ਜੰਗਲਾਤ ਦੇ ਦਫ਼ਤਰ ਤੋਂ ਸ਼ੁਰੂ ਕਰਕੇ ਉਹਦੇ ਵਿੱਚ ਅਰਥੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਹੋਏਗੀ, ਭਾਵੇਂ ਉਹਦੇ ਸਿਹਤ ਮੰਤਰੀ ਦੀ ਵੀ ਅਰਥੀ ਮੰਨ ਕੇ ਚੱਲੀਏ। ਉੱਥੋਂ ਮਾਰਚ ਕਰਕੇ ਯਤਨ ਕਰਾਂਗੇ, ਜੇ ਤਨਖਾਹ ਮਿਲ ਗਈ ਤਾਂ ਮਾਨਯੋਗ ਸਿਹਤ ਮੰਤਰੀ ਦੀ ਕੋਠੀ ਅੱਗੇ ਨਹੀਂ ਜਾਵਾਂਗੇ, ਉੱਥੇ ਗੇੜਾ ਦੇ ਕੇ ਅਰਥੀ ਨੂੰ ਮੱਥਾ ਟਿਕਾ ਕੇ ਸਿਹਤ ਮੰਤਰੀ ਦੇ ਘਰ ਅੱਗੇ, ਫਿਰ ਡੀਸੀ ਦਫ਼ਤਰ ਅੱਗੇ ਬਕਾਇਦਾ ਤੌਰ ਤੇ ਸਾੜਾਂਗੇ। ਉਹਦੇ ਵਿੱਚ ਸਾਰੀਆਂ ਮੰਗਾਂ।
ਇਸ ਟੌਪਿਕ ਤੇ ਕੋਈ ਗੱਲ ਹੋਈ ਹੈ ਸਿਹਤ ਮੰਤਰੀ ਨਾਲ?
ਹਾਂਜੀ।
ਸਿਹਤ ਮੰਤਰੀ ਨਾਲ ਕੋਈ ਗੱਲਬਾਤ ਹੋਈ ਹੈ?
ਸਿਹਤ ਮੰਤਰੀ, ਜਦ ਦੇ ਸਿਹਤ ਮੰਤਰੀ ਬਣੇ ਨੇ, ਚਾਰ ਡੈਪੂਟੇਸ਼ਨ ਸਾਡੇ ਮਿਲੇ, ਚਾਰ ਡੈਪੂਟੇਸ਼ਨ, ਵੱਡੇ ਵੱਡੇ ਡੈਪੂਟੇਸ਼ਨ ਮਿਲੇ। ਹਰ ਡੈਪੂਟੇਸ਼ਨ ਦੇ ਵਿੱਚ ਉਹਨਾਂ ਵੱਲੋਂ ਇਹੀ ਭਰੋਸਾ ਦਿੱਤਾ ਜਾਂਦਾ ਹੈ ਕਿ ਕਰਾਂਗੇ, ਕਿਉਂਕਿ ਇਸ ਵੇਲੇ ਜਿਹੜੀ ਸ਼ਾਰਟੇਜ ਹੈ, ਰਜਿੰਦਰਾ ਹਸਪੀਟਲ ਕਿੱਡਾ ਬੜਾ ਨੈਟਵਰਕ ਹੈ, ਮੈਡੀਕਲ ਕਾਲਜ ਕਿੱਡਾ ਬੜਾ ਨੈਟਵਰਕ ਹੈ, ਪਟਿਆਲੇ ਦੇ ਵਿੱਚ ਸਿਹਤ ਵਿਭਾਗ ਦੀ ਹੱਬ ਹੈ।
ਔਰ ਇੱਥੇ ਮੁਲਾਜ਼ਮਾਂ ਦੀ ਘਾਟ, ਖਾਸ ਕਰਕੇ ਕਲਾਸ 4 ਦੀ, ਪੈਰਾਮੈਡੀਕਲ ਦੀ ਘਾਟ, ਉਹ ਵਾਰ-ਵਾਰ ਮਾਨਯੋਗ ਮੰਤਰੀ ਜੀ ਦੇ ਧਿਆਨ 'ਚ ਲਿਆਂਦੀ ਹੈ, ਪਰ ਨੋਬਡੀ ਕੇਅਰ। ਉਹ ਸਿਰਫ ਭਰੋਸੇ ਦੇ ਰਹੇ ਨੇ। ਜਿਵੇਂ ਭਗਵੰਤ ਮਾਨ ਝੂਠ ਦਾ ਫੁੱਫੜ ਹੈ ਨਾ, ਹਰ ਥਾਂ ਤੇ ਗਰੰਟੀਆਂ ਦੇ ਰਿਹਾ ਔਰ ਜਿਹੜੀਆਂ ਗਰੰਟੀਆਂ ਉਹਨੇ ਖਟਕੜ ਕਲਾਂ 'ਚ ਦਿੱਤੀਆਂ ਨੇ, ਉਹ ਗਰੰਟੀਆਂ ਅੱਜ ਤੱਕ ਲਾਗੂ ਨਹੀਂ ਹੋਈਆਂ। ਮੁੜ ਕੇ ਫਿਰ ਹੁਣ ਕੇਜਰੀਵਾਲ ਤੇ ਭਗਵੰਤ ਮਾਨ ਗਰੰਟੀਆਂ ਦੇ ਰਿਹਾ। ਭੁੱਲ ਜਾਣ ਇਹ। ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਕਿ ਪਟਿਆਲੇ ਦਾ ਕੀ, ਪੰਜਾਬ ਦਾ ਮੁਲਾਜ਼ਮ ਜਿਹੜਾ ਹੈ ਉਹ ਫਿਰ ਉਲਟ ਭੁਗਤੇਗਾ, ਬਦਲਾਅ ਉਲਟ ਆਏਗਾ। 13-0 ਜਿਹੜੇ ਕਹਿ ਰਹੇ ਨੇ, ਉਹ 13-0 ਉਲਟ ਹੋਣਗੀਆਂ। ਸੋ ਇਸ ਲਈ ਸਾਡੀ ਅਪੀਲ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ, ਮੁਲਾਜ਼ਮਾਂ ਦੇ ਇਸ਼ੂ, ਵਿਸ਼ੇਸ਼ ਤੌਰ ਤੇ ਤਨਖਾਹ ਦੇ ਇਸ਼ੂ, ਰਜਿੰਦਰਾ ਹਸਪਤਾਲ 'ਚ ਤਨਖਾਹ ਨਹੀਂ ਮਿਲੀ, ਮੈਡੀਕਲ ਕਾਲਜ ਤਨਖਾਹ ਨਹੀਂ ਮਿਲੀ, ਤਾਂ ਤਨਖਾਹ ਜਿਹੜੀਆਂ ਸਰਕਾਰ ਨਾ ਦੇ ਸਕੇ। ਸੋ ਮੈਂ ਸਮਝਦਾ ਵੀ ਜੋ ਸਰਕਾਰ ਇਸ ਤਰ੍ਹਾਂ ਦੇ ਹਾਲਤ ਪੰਜਾਬ ਦੇ ਕਰ ਰਹੀ ਹੈ, ਮੁਲਾਜ਼ਮਾਂ ਦੇ ਕਰ ਰਹੀ ਹੈ, ਤੇ ਉਹ ਸਰਕਾਰ ਨੂੰ ਰਹਿਣ ਦਾ ਅਧਿਕਾਰ ਨਹੀਂ।